ਦੇਖੋ ਯਾਰ, ਜਿਵੇਂ ਆਪਾਂ ਇੱਕ ਬੂਟਾ ਲਾਉਣੇ ਆ ਤੇ ਪੰਜ ਛੇ ਸਾਲਾਂ ਦੀ ਸੰਭਾਲ ਪਿੱਛੋਂ ਜਦੋਂ ਉਹ ਬੂਟਾ ਪਲ ਕੇ ਇੱਕ ਦਰਖਤ ਦਾ ਰੂਪ ਧਾਰਨ ਕਰਦਾ ਹੈ, ਤਾਂ ਉੱਥੇ ਪੰਛੀਆਂ ਦੀ ਆਵਾਜਾਈ ਹੋਣੀ ਸ਼ੁਰੂ ਹੁੰਦੀ ਹੈ ਤੇ ਪੰਛੀਆਂ ਦੀ ਚਹਿਕ ਇੱਕ ਅਲੱਗ ਤਰ੍ਹਾਂ ਦਾ ਸਾਡੇ ਮਨ ਨੂੰ ਸਕੂਨ ਦਿੰਦੀ ਹੈ। ਉਵੇਂ ਪੰਜ ਛੇ ਸਾਲ ਪਹਿਲਾਂ ਇਸ ਗਰਾਊਂਡ ਦੇ ਰੂਪ ਵਿੱਚ ਅਸੀਂ ਇੱਕ ਬੂਟਾ ਲਾਇਆ ਸੀ ਤੇ ਅੱਜ ਉਹ ਬੂਟਾ ਇੱਕ ਦਰਖਤ ਦਾ ਰੂਪ ਧਾਰਨ ਕਰਦਾ ਦਿਖਾਈ ਦੇ ਰਿਹਾ ਤੇ ਇਸ ਦਰਖਤ ਉੱਤੇ ਬੱਚਿਆਂ ਦੇ ਰੂਪ ਵਿੱਚ ਪੰਛੀ ਆਉਂਦੇ ਆ ਤੇ ਉਹਨਾਂ ਦਾ ਸ਼ੋਰ ਸਾਡੇ ਮਨ ਨੂੰ ਉਸੇ ਤਰ੍ਹਾਂ ਦਾ ਸਕੂਨ ਦੇ ਰਿਹਾ। ਦੋ ਤਿੰਨ ਸਾਲ ਦੇ ਬੱਚੇ ਫੋਨ ਦੀ ਐਡਿਕਸ਼ਨ ਛੱਡ ਕੇ ਗਰਾਊਂਡ ਵਿੱਚ ਆ ਰਹੇ ਆ। ਉਮੀਦ ਕਰਦੇ ਹਾਂ ਇਹ ਦਰਖਤ ਇਕੱਲਾ ਛਾਂਦਾਰ ਨਹੀਂ ਹੋਏਗਾ, ਇਹ ਫਲਦਾਰ ਬਣੇਗਾ। ਇਹਨਾਂ ਬੱਚਿਆਂ ਦੀਆਂ ਤਰੱਕੀਆਂ ਤੇ ਮੈਡਲਾਂ ਦੇ ਰੂਪ ਵਿੱਚ ਇਹ ਸਾਨੂੰ ਫਲ ਦੇਊਗਾ। ਬੱਚਿਆਂ ਤੋਂ ਇਲਾਵਾ ਪਿੰਡ ਦੇ ਹਰ ਵਰਗ ਦੇ ਲੋਕ, ਚਾਹੇ ਉਹ ਕੁੜੀਆਂ, ਚਾਹੇ ਔਰਤ ਹੈ, ਚਾਹੇ ਉਹ ਬਜ਼ੁਰਗ ਹੈ, ਇੱਥੇ ਸਰੀਰਕ ਤੇ ਮਾਨਸਿਕ ਵਰਜਿਸ਼ ਕਰਨ ਲਈ ਆ ਰਹੇ ਹੈ। ਤੇ ਮੈਂ ਆਪਣੇ ਆਸ-ਪਾਸ ਦੇ ਜਿੰਨੇ ਵੀ ਪਿੰਡ ਹੈ ਉਹਨਾਂ ਨੂੰ ਅਪੀਲ ਕਰਾਂਗਾ, ਆਪਣੇ ਲੋਕਾਂ ਨੂੰ ਅਪੀਲ ਕਰਾਂਗਾ ਕਿ ਤੁਸੀਂ ਵੀ ਆਪਣੇ ਪਿੰਡਾਂ ਵਿੱਚ ਇਸ ਤਰ੍ਹਾਂ ਦੇ ਬੂਟੇ ਜ਼ਰੂਰ ਲਾਓ ਜੋ ਬੱਚਿਆਂ ਦੇ ਭਵਿੱਖ ਵਿੱਚ ਸਹਾਈ ਹੋਣ, ਜੋ ਪਿੰਡ ਦੇ ਬਜ਼ੁਰਗਾਂ ਨੂੰ ਇੱਕ ਥਾਂ ਦੇਣ ਬੈਠਣ ਵਾਸਤੇ, ਪਿੰਡ ਦੀਆਂ ਔਰਤਾਂ ਨੂੰ ਆਪਣੇ ਘਰਾਂ ਚੋਂ ਨਿਕਲ ਕੇ ਸ਼ਾਮ ਨੂੰ ਜਾਂ ਸਵੇਰੇ ਸੈਰ ਕਰਨ ਲਈ ਇੱਕ ਜਗ੍ਹਾ ਉਪਲਬਧ ਕਰਵਾ ਸਕਣ। ਧੰਨਵਾਦ।